ਜਿਹੜਾ ਸਿੰਘ ਸਾਹਿਬਾਨ ਨੇ ਸੁਖਬੀਰ ਸਿੰਘ ਬਾਦਲ ਨੂੰ ਆਖਿਆ ਕਿ ਤੁਸੀਂ ਨਿਮਾਣੇ ਸਿੱਖ ਵਜੋਂ ਉੱਥੇ ਅੱਜ ਜਾ ਕੇ ਪੇਸ਼ ਹੋਵੋ, ਤੇ ਨਿਮਾ ਹਜੇ ਤਾਂ ਨਿਮਾਣੇ ਉਹਨਾਂ ਨੇ ਬਣ ਕੇ ਦਿਖਾਇਆ ਹੀ ਨਹੀਂ।
ਜੀ। ਜੀ।
ਉਹਨਾਂ ਨੂੰ ਚਾਹੀਦਾ ਸੀ, ਚਲੋ ਜੇ ਪਹਿਲਾਂ ਨਹੀਂ ਆਪਣੀ ਪ੍ਰਧਾਨਗੀ ਛੱਡੀ ਦੋ ਹਜ਼ਾਰ ਸਤਾਰਾਂ ਜਾਂ ਬਾਈ ਚ, ਪਰ ਜਦੋਂ ਆਪਣੀ ਚਿੱਠੀ ਦੇ ਕੇ ਆਏ ਨੇ, ਆਪਣੇ ਉਹਨਾਂ ਨੇ ਆਪਣੀਆਂ ਗਲਤੀਆਂ ਮੰਨੀਆਂ, ਗੁਨਾਹ ਕਬੂਲੇ ਆਪਣੇ akal takhat sahib ਦੇ ਜਥੇਦਾਰ ਸਾਹਿਬ ਦੇ ਅੱਗੇ ਜਾ ਕੇ, ਉਹਨਾਂ ਨੂੰ ਉਸ ਤੋਂ ਬਾਅਦ ਤੁਰੰਤ ਅਸਤੀਫਾ ਦੇਣਾ ਚਾਹੀਦਾ ਸੀਗਾ।
ਜੀ। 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 ਜੀ।
ਹਜੇ ਉਹਨਾਂ ਨੇ ਨਿਮਰਤਾ ਨਹੀਂ ਦਿਖਾਈ।
ਜੀ।
ਪਹਿਲਾਂ ਤਾਂ ਨਿਮਾਣੇ ਬਣਨ, ਨਿਮਰਤਾ ਦਿਖਾਉਣ, Akali Dal ਦੀ ਪ੍ਰਧਾਨਗੀ ਛੱਡਣ, ਉਸ ਤੋਂ ਬਾਅਦ ਉੱਥੇ ਜਾ ਕੇ ਪੇਸ਼ ਹੋਣ, ਫਿਰ ਪੇਸ਼ ਹੋ ਕੇ ਆਪਣੀ ਮਾਫੀ ਮੰਗਣ, ਫਿਰ ਉਸ ਤੋਂ ਬਾਅਦ ਸਿੰਘ ਸਾਹਿਬਾਨ ਫੈਸਲਾ ਲੈਣਗੇ ਜਿਹੜਾ ਆਪਣੇ ਪਰੰਪਰਾ ਦੇ ਮੁਤਾਬਕ ਹੋਊਗਾ।
ਹੂੰ। ਜੀ। ਜੀ। ਤਾਂ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਦੇ ਦੋਸ਼ਾਂ ਦੀ ਜਿਹੜੀ ਸਜ਼ਾ ਮਿਲ ਗਈ ਆ, ਧਾਰਮਿਕ ਸਜ਼ਾ ਮਿਲ ਜਾਂਦੀ ਹੈ akal takhat sahib ਦੇ ਵੱਲੋਂ, ਉਸ ਤੋਂ ਬਾਅਦ ਤੁਹਾਡੇ ਤੇ ਡਿਪੈਂਡ ਕਰੇਗਾ ਕਿ ਤੁਸੀਂ ਉਹ ਸਾਰੇ ਤੋਂ ਬਾਅਦ ਸਾਰੇ ਫਿਰ ਇੱਕ ਹੋ ਕੇ ਚੱਲ ਸਕੋਗੇ ਸੁਖਬੀਰ ਬਾਦਲ ਦੇ ਨਾਲ।
ਜਿਹੜਾ ਬੰਦਾ ਤਨਖਾਹੀਆ ਕਰਾਰ ਦਿੱਤਾ ਜਾਂਦਾ ਆ, ਉਹਦਾ ਜਿਹੜਾ ਮਿਆਰ ਸਿੱਖ ਪੰਥ ਦੇ ਨਿਗਾਹ ਦੇ ਸਾਹਮਣੇ ਬਹੁਤ ਥੱਲੇ ਆ ਜਾਂਦਾ ਆ।
ਜੀ। ਜੀ।
ਸੋ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਉਹ ਜਿਹੜੀ ਗੱਲ ਆ, ਕਿਸੇ ਵੀ ਕੋਈ ਵਿਅਕਤੀ ਹੋਵੇ, ਚਾਹੇ ਉਹਨੇ ਆਪਣੇ ਕਿਤੇ ਵੀ ਆਪਣੀ ਵੱਡੀ ਪਦਵੀ ਉਹਨੇ ਹਾਸਲ ਕੀਤੀ ਹੋਵੇ ਜਾਂ ਆਪਣੇ ਵੱਡੇ ਅਹੁਦੇ ਤੇ ਰਿਹਾ ਹੋਵੇ, ਉਹ ਗੱਲ ਦੁਬਾਰਾ ਬਣਦੀ ਨਹੀਂ।
ਜੀ। ਜੀ। ਜੀ।
ਤੇ ਉਹ ਅੱਜ ਤਨਖਾਹੀਏ ਨੇ ਤੇ ਉਹਨਾਂ ਦੀ ਜਿਹੜੀ ਇਸ ਗੱਲ ਨਾਲ ਬਹੁਤ ਉਹਨਾਂ ਦੀ ਸ਼ਾਖ ਨੂੰ ਢਾਹ ਲੱਗੀ ਹੈ ਆਪਣੇ ਵਿਅਕਤੀਗਤ ਤੌਰ ਤੇ।
ਜੀ। ਜੀ।
ਪਰ ਜੇ ਇਹ ਗੱਲਾਂ ਸਾਰੀਆਂ ਪਹਿਲਾਂ ਕਰ ਲੈਂਦੇ ਜੋ ਅਸੀਂ ਪਹਿਲਾਂ ਕਹਿੰਦੇ ਸੀਗੇ, ਤੇ ਇਹ ਗੱਲਾਂ ਇੰਨਾ ਨੁਕਸਾਨ ਸ਼ਾਇਦ ਨਾ ਹੁੰਦਾ ਜਾਂ ਇੰਨਾ ਖਲਾਰਾ ਨਾ ਪੈਂਦਾ।
ਜੀ। ਜੀ।
ਪਰ ਉਹ ਜਦੋਂ ਸਮਾਂ ਆਊਗਾ ਗਗਨ ਜੀ, ਉਦੋਂ ਇਸ ਗੱਲ ਤੇ ਵਿਚਾਰਿਆ ਜਾਊਗਾ।
Wadala Sahib, in case in case ਜੇ akal takhat sahib ਵੱਲੋਂ ਪ੍ਰਧਾਨਗੀ ਵਾਲੇ ਮਸਲੇ ਤੇ ਜਾਂ ਹੋਰ ਦੇ ਵਿੱਚ ਕੋਈ ਦਖਲਅੰਦਾਜ਼ੀ ਨਾ ਹੋਈ, ਨਾ ਦਿੱਤੀ ਗਈ, ਕੇਵਲ ਸਜ਼ਾ ਦਿੱਤੀ ਗਈ, ਤਾਂ ਕੀ ਇਹ ਸੰਭਵ ਆ ਸੁਖਬੀਰ ਬਾਦਲ ਦੇ ਪ੍ਰਧਾਨ ਰਹਿੰਦਿਆਂ ਤੁਸੀਂ ਚੱਲ ਸਕੋਗੇ?
ਪਹਿਲਾਂ ਤਾਂ ਪ੍ਰਧਾਨਗੀ ਛੱਡਣੀ ਚਾਹੀਦੀ, ਤਾਂ ਪ੍ਰਧਾਨਗੀ ਛੱਡੀ ਨਹੀਂ।
ਜੀ।
ਜਿਹੜਾ ਤੁਸੀਂ ਆਹ ਸਵਾਲ ਕੀਤਾ ਆ, ਪ੍ਰਧਾਨਗੀ ਤਾਂ ਛੱਡੀ ਨਹੀਂ, ਪ੍ਰਧਾਨਗੀ ਛੱਡਣ ਤੇ ਉਸ ਤੋਂ ਬਾਅਦ ਆਪਣੀ ਜਿਹੜੀ ਸਜ਼ਾ ਭੁਗਤਣ, ਇਹ ਤਾਂ ਹੈ ਨਹੀਂ ਨਾ ਜੀ ਵੀ ਇਕੱਲੇ ਸਰਦਾਰ ਸੁਖਬੀਰ ਸਿੰਘ ਬਾਦਲ ਹੀ Akali Dal ਦੇ ਪ੍ਰਧਾਨ ਬਣ ਸਕਦੇ ਆ ਜਾਂ ਬਣੇ ਰਹਿਣਗੇ ਜਾਂ ਦੁਬਾਰਾ ਦੁਬਾਰਾ ਬਣਨਗੇ।
ਜੀ। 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 ਹੂੰ। ਜੀ। ਜੀ।
ਜੇ ਜੇ ਇੱਕ ਵਾਰੀ ਪ੍ਰਧਾਨਗੀ ਛੱਡਤੀ, ਜਦੋਂ ਤਨਖਾਹੀਆ ਕਰਾਰ ਉਹਨਾਂ ਨੂੰ ਦੇਤਾ, ਉਹ ਮੁਜਰਮ ਘੋਸ਼ਿਤ ਹੋ ਗਏ, ਤੇ ਦੁਬਾਰਾ ਪ੍ਰਧਾਨਗੀ ਲੈਣ ਦਾ ਕੋਈ ਤੁਕ ਬਣਦੀ ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ।
ਜੀ। ਜੀ। ਜੀ।
ਫਰਾਖਦਿਲੀ ਦਿਖਾਉਣੀ ਚਾਹੀਦੀ ਆ, ਨਵੀਂ ਲੀਡਰਸ਼ਿਪ ਨੂੰ ਮੋਹਰੇ ਲੈ ਕੇ ਆਉਣਾ ਚਾਹੀਦਾ।
ਜੀ। Wadala ਸਾਹਿਬ, ਕਾਰਜਕਾਰੀ ਪ੍ਰਧਾਨ ਭੂੰਦੜ ਸਾਹਿਬ ਨੂੰ ਲਾ ਦਿੱਤਾ ਗਿਆ, ਪ੍ਰਧਾਨਗੀ ਭਾਵੇਂ ਉਹਨਾਂ ਨੇ ਨਹੀਂ ਛੱਡੀ, ਉਹਦੇ ਤੇ ਕੀ ਕਹਿਣਾ ਚਾਹੋਗੇ?
ਜਿਹੜਾ ਜਿਹੜਾ ਮੈਂ ਵੀ ਇਹ ਉਹਨਾਂ 'ਚ ਨਿੱਜ ਪ੍ਰਸਤੀ ਦਿਸਦੀ ਆ, ਉਹਨਾਂ 'ਚ ਪੰਥ ਪ੍ਰਸਤੀ ਨਹੀਂ ਦਿਸਦੀ।
ਜੀ। ਜੀ।
ਜੇ ਪੰਥ ਪ੍ਰਸਤੀ ਹੁੰਦੀ ਤੇ ਉਹ ਆਪਣੇ ਅੱਜ ਤੋਂ ਕਈ ਦਿਨ ਪਹਿਲਾਂ ਜਾਂ ਕਈ ਸਮਾਂ ਪਹਿਲਾਂ ਉਹ ਆਪਣੇ ਪ੍ਰਧਾਨਗੀ ਛੱਡ ਦਿੰਦੇ।
ਜੀ। ਜੀ। ਜੀ।
ਕੱਲ ਵੀ ਪ੍ਰਧਾਨਗੀ ਨਹੀਂ ਛੱਡੀ ਨਿੱਜ ਪ੍ਰਸਤੀ ਕਰਕੇ।
ਹੂੰ। ਹੂੰ।
ਉਹਨਾਂ ਨੂੰ ਪਤਾ ਨਹੀਂ ਕੀ ਉਹਨਾਂ ਨੂੰ ਲਾਲਸਾ ਆ ਪ੍ਰਧਾਨਗੀ ਦੀ, ਛੱਡ ਦੇਣੀ ਚਾਹੀਦੀ ਸੀ।
ਹੂੰ। ਹੂੰ। ਹੂੰ।
ਭੂੰਦੜ ਸਾਹਿਬ ਨੂੰ ਆਪਣੇ ਕਾਰਜਕਾਰੀ ਪ੍ਰਧਾਨ ਲਾਉਣ ਦਾ ਕੋਈ ਮਾਇਨਾ ਨਹੀਂ, ਕੋਈ ਉਹਦੀ ਤੁਕ ਨਹੀਂ ਬਣਦੀ, ਕਰਕੇ ਪ੍ਰਧਾਨ ਆਪ ਜੋ ਹੈਗੇ ਆ ਆਪਣੇ ਸੁਖਬੀਰ ਸਿੰਘ ਬਾਦਲ।
ਜੀ। ਜੀ। ਜੀ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਅੱਜ akal takhat sahib ਨੇ ਤਨਖਾਹੀਆ ਕਰਾਰ ਦੇ ਦਿੱਤਾ ਤੇ ਉਹਨਾਂ ਨੂੰ ਕੁਝ ਮਾਮਲਿਆਂ ਦੇ ਵਿੱਚ ਦੋਸ਼ੀ ਕਰਾਰ ਦਿੱਤਾ, ਜਿਸ ਦੇ ਚੱਲਦਿਆਂ ਇਸ ਵੇਲੇ ਮੇਰੇ ਨਾਲ ਜੁੜੇ ਨੇ ਗੁਰਪ੍ਰਤਾਪ ਸਿੰਘ ਵਡਾਲਾ ਜੀ, ਜਿਹੜੇ Akali Dal ਸੁਧਾਰ ਲਹਿਰ ਦੇ ਕਨਵੀਨਰ ਨੇ। ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ। ਤਾਂ ਵਡਾਲਾ ਸਾਹਿਬ, ਸਭ ਤੋਂ ਪਹਿਲਾਂ ਮੈਂ ਤੁਹਾਡਾ ਰਿਐਕਸ਼ਨ ਚਾਹੂੰਗਾ ਕਿ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਦਿੱਤੇ ਜਾ ਚੁੱਕੇ ਨੇ ਤੇ ਜਿਹੜੇ ਮਸਲੇ ਤੁਸੀਂ akal takhat sahib ਤੇ ਲੈ ਕੇ ਗਏ ਸੀ, ਉਹਨਾਂ ਮਸਲਿਆਂ ਦੇ ਵਿੱਚ ਉਹਨਾਂ ਨੂੰ ਦੋਸ਼ੀ ਪਾਇਆ ਗਿਆ।
ਇੱਦਾਂ ਜੀ ਗਗਨਦੀਪ ਸਿੰਘ ਜੀ ਕਿ ਜੋ ਫੈਸਲਾ ਅੱਜ ਸਿੰਘ ਸਾਹਿਬਾਨ ਵੱਲੋਂ ਉੱਥੇ ਸੁਣਾਇਆ ਗਿਆ ਸ਼੍ਰੀ akal takhat sahib ਤੇ, ਉਸ ਤੋਂ ਉਸ ਦੇ ਵਿੱਚ ਉਸ ਤੋਂ ਸਾਫ਼ ਜ਼ਾਹਰ ਹੁੰਦਾ ਸੰਕੇਤ ਮਿਲਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਗਰ ਤਨਖਾਹੀਆ ਕਰਾਰ ਦਿੱਤਾ, ਇਹਦਾ ਮਤਲਬ ਇਹ ਆ ਕਿ ਉਹ ਆਪਣੇ ਮੁਜਰਮ ਘੋਸ਼ਿਤ ਕੀਤੇ ਗਏ ਨੇ।
ਜੀ ਜੀ।
ਉਹਨਾਂ ਉਹਨਾਂ ਨੇ ਸਿੱਖ ਰਹਿਤ ਮਰਿਆਦਾ ਦੇ ਨਿਯਮਾਂ ਦੇ ਵਿਰੁੱਧ ਕੰਮ ਕੀਤਾ, ਸਿੱਖ ਰਹਿਤ ਨੂੰ ਢਾਹ ਲਾਈ ਆ ਤੇ ਜਿਹੜੇ ਉਹਨਾਂ ਨੇ ਫੈਸਲੇ ਲਏ ਨੇ, ਬੱਜਰ ਗੁਨਾਹ ਕੀਤੇ ਨੇ, ਉਹਨਾਂ ਦੇ ਨਾਲ ਪੰਥ ਦਾ ਬਹੁਤ ਨੁਕਸਾਨ ਹੋਇਆ।
ਜੀ। ਜੀ।
ਸੋ ਇਸ ਕਰਕੇ ਉਹਨਾਂ ਨੂੰ ਤਨਖਾਹੀਆ ਕਰਾਰ ਦੇਤਾ, ਦੋਸ਼ੀ ਨੇ ਅੱਜ ਉਹ ਸਿੱਖ ਪੰਥ ਦੇ ਸਰਦਾਰ ਸੁਖਬੀਰ ਸਿੰਘ ਬਾਦਲ।
ਜੀ। ਜੀ। ਜੀ।
ਇਹ ਜਿਹੜਾ ਫੈਸਲਾ ਲਿਆ ਤਨਖਾਹੀਆ ਕਰਾਰ ਦੇਣ ਦਾ, ਇਹ ਸਿੱਖ ਭਾਵਨਾਵਾਂ ਦੇ ਅਨੁਕੂਲ ਹੈ ਜੋ ਸਾਰੇ ਆਪਣੇ ਸਮਝ ਰਹੇ ਨੇ, ਅਤੇ ਇਹ ਜੋ ਪਰੰਪਰਾ ਆਪਣੇ ਵਿਧੀ ਵਿਧਾਨ ਆ akal takhat sahib ਦਾ, ਪੰਥ ਦੀ ਪਰੰਪਰਾ ਹੈ, ਉਹਦੇ ਮੁਤਾਬਕ ਹੀ ਇਸ ਫੈਸਲੇ ਨੂੰ ਲੈਣਾ ਚਾਹੀਦਾ ਹੈ।
ਜੀ। ਜੀ ਵਡਾਲਾ ਸਾਹਿਬ, ਵਡਾਲਾ ਸਾਹਿਬ ਨਾਲ ਹੀ akal takhat sahib ਵੱਲੋਂ ਇਹ ਵੀ ਹੁਕਮ ਹੋਇਆ ਕਿ ਜਿਹੜੇ ਉਸ ਵੇਲੇ ਦੀ ਕੈਬਨਿਟ ਸੀ ਸੱਤ ਤੋਂ ਸਤਾਰਾਂ ਦੀ, ਜਿਹੜੇ ਉਹਦੇ ਵਿੱਚ ਸਿੱਖ ਚਿਹਰੇ ਸੀ, ਸਿੱਖ ਮੰਤਰੀ ਸੀਗੇ, ਉਹਨਾਂ ਨੂੰ ਵੀ ਪੇਸ਼ ਹੋਣਾ ਪਏਗਾ, ਕਿਉਂਕਿ ਉਹ ਵੀ ਬਰਾਬਰ ਦੇ ਹੀ ਦੋਸ਼ੀ ਨੇ, ਚਾਹੇ ਸਰਸੇ ਜਾਂ ਡੇਰੇ ਤੇ ਜਾਣ ਦੇ ਮਸਲੇ ਜਾਂ ਹੋਰ ਸਾਰੇ ਮਸਲਿਆਂ ਦੇ ਵਿੱਚ ਉਹ ਵੀ ਓਨੇ ਹੀ ਦੋਸ਼ੀ ਨੇ। ਉਹਨਾਂ ਦੇ ਵਿੱਚੋਂ ਤੁਹਾਡੇ ਨਾਲ ਵੀ ਕੁਝ ਚਿਹਰੇ ਨੇ।
ਇਹਦੇ ਵਿੱਚ ਏਦਾਂ ਜੀ ਵੀ ਸਾਰੀ ਕੈਬਨਿਟ ਜਿਨ੍ਹਾਂ ਵਾਸਤੇ ਫੈਸਲਾ ਆਇਆ ਸਿੰਘ ਸਾਹਿਬਾਨ ਦਾ, ਉਹਨਾਂ ਨੂੰ ਆਪਣਾ ਪੱਖ ਉੱਥੇ ਜਾ ਕੇ ਪੇਸ਼ ਕਰਨਾ ਚਾਹੀਦਾ।
ਜੀ ਜੀ।
ਜੇ ਕੋਈ ਕੈਬਨਿਟ ਮੰਤਰੀ ਦੋਸ਼ੀ ਹੈ ਇਹਨਾਂ ਇਹਨਾਂ ਫੈਸਲਿਆਂ ਦੇ ਸੰਬੰਧ ਵਿੱਚ, ਜੇ ਕਿਸੇ ਕੈਬਨਿਟ ਮੰਤਰੀ ਦਾ ਕੋਈ ਰੋਲ ਸੀਗਾ, ਯੋਗਦਾਨ ਪਾਇਆ, ਉਹ ਵੀ ਦੋਸ਼ੀ, ਉਹ ਵੀ ਦੋਸ਼ੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ।
ਜੀ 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 ਜੀ
ਤੇ ਇਹ ਤਾਂ ਆਪੋ ਆਪਣੇ ਜਿਹੜੇ ਹੈਗੇ ਆ ਸਪਸ਼ਟੀਕਰਨ ਦੇਣਗੇ ਸਾਰੇ ਕੈਬਨਿਟ ਦੇ ਮੰਤਰੀ ਵੀ ਕਿਹਨਾਂ ਕਿਹਨਾਂ ਦਾ ਯੋਗਦਾਨ ਸੀ, ਕਿਹਨਾਂ ਦਾ ਨਹੀਂ ਸੀ, ਕਿਹਨੂੰ ਪੁੱਛਿਆ, ਕਿਹਨੂੰ ਨਹੀਂ ਪੁੱਛਿਆ ਗਿਆ, ਇਹ ਤਾਂ ਉਹੀ ਦੱਸ ਸਕਦੇ ਨੇ।
ਜੀ ਜੀ
ਪਰ ਬਿਲਕੁਲ ਸਹੀ ਫੈਸਲਾ, ਜਿਹੜੇ ਦੋਸ਼ੀ ਸਨ ਕੈਬਨਿਟ ਦੇ ਮੰਤਰੀ, ਉਹ ਵੀ ਪਾਪਾਂ ਦੇ ਭਾਗੀਦਾਰ ਨੇ।
ਜੀ ਜੀ।
ਤਾਂ ਜਿਨ੍ਹਾਂ ਨੂੰ ਨਹੀਂ ਪੁੱਛਿਆ, ਜਿਨ੍ਹਾਂ ਦਾ ਕੋਈ ਰੋਲ ਨਹੀਂ ਹੈਗਾ, ਉਹ ਆਪਣੀ ਗੱਲ ਸਪਸ਼ਟ ਤੌਰ ਤੇ ਉੱਥੇ ਜਥੇਦਾਰ ਸਾਹਿਬ ਦੇ ਸਾਹਮਣੇ akal takhat sahib ਜਾ ਕੇ ਆਖ ਹੋਣਗੇ।
ਵਡਾਲਾ ਸਾਹਿਬ, ਜਿਹੜੇ ਪਾਪਾਂ ਦੇ ਭਾਗੀਦਾਰ ਮੰਤਰੀ ਹੋਣਗੇ, ਜੇ ਤੁਹਾਡੇ ਚੋਂ ਵਿੱਚੋਂ ਵੀ ਕੋਈ ਜਿਹੜੇ ਸੁਧਾਰ ਲਹਿਰ ਇਹਦੇ ਵਿੱਚੋਂ ਵੀ ਜੇ ਕੋਈ ਚਿਹਰੇ ਹੋਏ, ਜੇ ਕਿਵੇਂ ਕਿ ਹੈਗੇ ਵੀ ਨੇ, ਚਾਹੇ ਪਰਮਿੰਦਰ ਸਿੰਘ ਢੀਂਡਸਾ ਨੇ ਜਾਂ ਕੋਈ ਕੋਈ ਵੀ ਹੋਰ ਹੋਵੇ, ਤਾਂ ਤੁਸੀਂ ਫਿਰ ਇਹਨਾਂ ਨੂੰ ਦੁਬਾਰਾ ਨਾਲ ਲੈ ਕੇ ਚੱਲੋਗੇ?
ਦੇਖੋ, ਜਿਹੜੇ ਜੋ ਫੈਸਲਾ ਸਿੰਘ ਸਾਹਿਬਾਨ ਵੱਲੋਂ ਲਿਆ ਗਿਆ ਜਿਹੜੀ ਅਸੀਂ ਬੇਨਤੀ ਉਹਨਾਂ ਨੂੰ ਕਰਕੇ ਆਏ ਸੀ, ਉਹਨਾਂ ਕੋਲ ਇੱਕ ਫਰਿਆਦ ਉਹਨਾਂ ਦੇ ਸਾਹਮਣੇ ਰੱਖ ਕੇ ਆਏ ਸੀਗੇ ਕਿ ਜਿਹੜਾ ਡੇਰੇ ਸਰਸੇ ਨੂੰ ਲੈ ਕੇ ਜੋ ਵੀ ਆਪਣੇ ਘਟਨਾਕ੍ਰਮ ਵਾਪਰੇ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਹੁਣ ਤੱਕ, ਤੇ ਉਹਨਾਂ ਵਿੱਚ ਜਦੋਂ ਜਦੋਂ ਜਿਸ ਜਿਸ ਸਮੇਂ ਜਿਹੜਾ ਫੈਸਲਾ ਲਿਆ ਗਿਆ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜਾਂ ਉਹਨਾਂ ਦੇ ਸਾਥੀਆਂ ਵੱਲੋਂ ਜਿਹੜੇ ਉਹਨਾਂ ਦੇ ਨਾਲ ਸਨ, ਜਿਹੜੇ ਕਿ ਆਪਣੇ ਪਹਿਲਾਂ ਵੀ ਇਹ ਆਪਣੇ ਪਬਲਿਕ ਦੇ ਸਾਹਮਣੇ ਗੱਲ ਆ ਚੁੱਕੀ ਆ ਯਾਨੀ ਗੁਰਮੁਖ ਸਿੰਘ ਜੀ ਨੇ ਜਾਂ ਪੁਲਿਸ ਦੇ ਵੱਡੇ ਅਫਸਰਾਂ ਨੇ ਇਹ ਗੱਲ ਆਪਣੇ ਕਲੀਅਰ ਕਰਤੀ ਆ, ਉਹਨਾਂ ਨੇ ਪੱਖ ਰੱਖਤਾ ਆ ਉਹ ਉਹ ਤਾਂ ਹੈਗੇ ਦੋਸ਼ੀ ਤਾਂ ਜਿਹੜੇ ਕੋਈ ਵੋਟਾਂ ਮੰਗਣ ਗਏ ਸੀਗੇ, ਜਿਨ੍ਹਾਂ ਨੇ ਵੋਟਾਂ ਮੰਗੀਆਂ ਜਾਂ ਜਿਨ੍ਹਾਂ ਨੇ ਇਲੈਕਸ਼ਨ ਖਾਤਰ ਜਿਨ੍ਹਾਂ ਨੂੰ ਭੇਜਿਆ ਗਿਆ ਉਹ ਵੀ ਜੇ ਆਪਣੇ ਸਹੀ ਗੱਲ ਆਪਾਂ ਜਾਣੀਏ ਜਾਂ ਜਿਹੜੀ ਉਹਦੀ ਅਸਲੀਅਤ ਇਹ ਦੱਸਦੀ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਸੇ ਦੀ ਜ਼ਿੰਮੇਵਾਰੀ ਲਾ ਕੇ ਇਹਨਾਂ ਸਾਰਿਆਂ ਨੂੰ ਭੇਜਿਆ ਸੀ ਕਿ ਸਾਡੀ ਗੱਲ ਹੋ ਗਈ ਹੈ, ਤੁਸੀਂ ਜਾਓ ਉੱਥੇ ਸਾਧ ਕੋ ਡੇਰੇ ਜਾ ਕੇ ਤੇ ਉਹਨਾਂ ਗੱਲ ਕਰੋ ਤੇ ਤੁਹਾਨੂੰ ਵੋਟਾਂ ਪਾਉਣਗੇ।
ਜੀ, ਜੀ ਜੀ, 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 ਜੀ। ਜੀ, ਜੀ,
ਇਹ ਤਾਂ ਸੀਗੀ ਇਲੈਕਸ਼ਨ ਦੇ ਸੰਬੰਧ ਤੱਕ ਤੇ ਮੇਰਾ ਖਿਆਲ ਹੈ ਜੋ ਆਪਾਂ ਸਮਝਦੇ ਹਾਂ ਕਿ ਬਹੁਤ ਸਾਰੇ ਲੀਡਰ, ਤਕਰੀਬਨ ਸਾਰੇ ਲੀਡਰ ਇੱਥੇ ਹਾਜ਼ਰ ਹੋ ਕੇ ਤਾਂ ਆਪਣੀ ਗਲਤੀ ਮੰਨ ਕੇ ਤਾਂ ਉਹਨਾਂ ਨੇ ਸਜ਼ਾ ਭੁਗਤ ਲਈ ਆ।
ਜੀ।
ਉਹ ਉਹ ਜਿਹੜਾ ਵਾਕਿਆ, ਉਹ ਜਿਹੜਾ ਇਨਸੀਡੈਂਟ ਵੱਖਰੇ ਨੇ, ਲੇਕਿਨ ਜਿਨ੍ਹਾਂ ਕਰਕੇ ਸਿੱਖ ਪੰਥ ਦਾ ਇੰਨਾ ਨੁਕਸਾਨ ਹੋਇਆ, ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਹੋਇਆ ਆਪਣੇ ਸਿੱਖ ਪੰਥ ਦੀ ਤੋਹੀਨ ਹੋਈ ਤੇ ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਨੂੰ ਢਾਹ ਲੱਗੀ ਵੱਡੇ ਫੈਸਲੇ ਜਿਹੜੇ ਲਏ ਜਿਨ੍ਹਾਂ ਦਾ ਜਿਨ੍ਹਾਂ ਕਰਕੇ ਅੱਜ ਆਪਾਂ ਸਾਰੇ ਖਮਿਆਜ਼ਾ ਭੁਗਤ ਰਹੇ ਹਾਂ ਉਹਨਾਂ ਉਹਨਾਂ ਫੈਸਲਿਆਂ ਦੀ ਆ, ਉਹਨਾਂ ਫੈਸਲਿਆਂ ਦਾ ਅੱਜ ਜਿਹੜਾ ਉਹਨਾਂ ਨੇ ਆਪਣੇ ਜਿਹੜਾ ਆਦੇਸ਼ ਜਾਰੀ ਕੀਤਾ ਸਿੰਘ ਸਾਹਿਬਾਨਾਂ ਨੇ, ਉਹਨੂੰ ਲੈ ਕੇ ਇਹ ਸੰਗਤ ਦੀ ਭਾਵਨਾ ਜਿਹੜੀ ਸੀਗੀ ਉਹਦੇ ਨਾਲ ਜੁੜੀ ਸੀ ਤੇ ਸੰਗਤ ਚਾਹੁੰਦੀ ਸੀ ਕਿ ਪਰੰਪਰਾ ਦੇ ਮੁਤਾਬਕ ਅਸੂਲਾਂ ਤੇ ਆਪਣੇ ਪਹਿਰਾ ਦਿੰਦੇ ਹੋਏ ਇਹ ਬਹੁਤ ਸਖਤ ਫੈਸਲਾ ਲੈਣਾ ਚਾਹੀਦਾ ਜਿਸ ਨਾਲ ਕਿ ਸਿੱਖ ਪੰਥ ਦੇ ਹਿਰਦਿਆਂ ਨੂੰ ਸ਼ਾਂਤੀ ਮਿਲ ਸਕੇ।
ਜੀ, ਜੀ, ਜੀ Wadala ਸਾਹਿਬ, ਜੀ ਜੀ Wadala ਸਾਹਿਬ, ਸੁਖਬੀਰ ਸਿੰਘ ਬਾਦਲ ਨੂੰ ਦੋਸ਼ੀ ਕਰਾਰ ਦਿੱਤਾ ਗਿਆ akal takhat sahib ਦੇ ਵੱਲੋਂ, ਪਰ ਹੁਣ ਅੱਗੇ ਧਾਰਮਿਕ ਸਜ਼ਾ ਵੀ ਉਹਨਾਂ ਨੂੰ ਸੁਣਾਈ ਜਾਣੀ ਆ। ਆਬਵੀਅਸ ਆ ਕਿ akal takhat sahib ਵੱਲੋਂ ਜਿਹੜੀ ਵੀ ਸਜ਼ਾ ਸੁਣਾਈ ਜਾਏਗੀ ਤਾਂ ਸੁਖਬੀਰ ਬਾਦਲ ਸਜ਼ਾ ਵੀ ਉਹ ਪੂਰੀ ਕਰਨਗੇ। ਤਾਂ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਦੇ ਦੋਸ਼ਾਂ ਦੀ ਜਿਹੜੀ ਸਜ਼ਾ ਮਿਲ ਗਈ ਆ, ਧਾਰਮਿਕ ਸਜ਼ਾ ਮਿਲ ਜਾਂਦੀ ਹੈ akal takhat sahib ਦੇ ਵੱਲੋਂ, ਉਸ ਤੋਂ ਬਾਅਦ ਤੁਹਾਡੇ ਤੇ ਡਿਪੈਂਡ ਕਰੇਗਾ ਕਿ ਤੁਸੀਂ ਉਹ ਸਾਰੇ ਤੋਂ ਬਾਅਦ ਸਾਰੇ ਫਿਰ ਇੱਕ ਹੋ ਕੇ ਚੱਲ ਸਕੋਗੇ ਸੁਖਬੀਰ ਬਾਦਲ ਦੇ ਨਾਲ?
ਦੇਖੋ, ਇਹ ਤਾਂ ਜਦੋਂ ਸਮਾਂ ਆਊਗਾ ਉਦੋਂ ਹੀ ਆਪਾਂ ਕੋਈ ਕੁਛ ਇਹਦੇ ਬਾਰੇ ਕਹਿ ਸਕਾਂਗੇ ਗਗਨਦੀਪ ਸਿੰਘ ਜੀ।
ਜੀ।
ਪਰ ਜਿਹੜਾ ਸਿੰਘ ਸਾਹਿਬਾਨ ਨੇ ਸੁਖਬੀਰ ਸਿੰਘ ਬਾਦਲ ਨੂੰ ਆਖਿਆ ਕਿ ਤੁਸੀਂ ਨਿਮਾਣੇ ਸਿੱਖ ਵਜੋਂ ਉੱਥੇ ਅੱਜ ਜਾ ਕੇ ਪੇਸ਼ ਹੋਵੋ ਤੇ ਨਿਮਾ ਹਜੇ ਤਾਂ ਨਿਮਾਣੇ ਉਹਨਾਂ ਨੇ ਬਣ ਕੇ ਦਿਖਾਇਆ ਹੀ ਨਹੀਂ ਉਹਨਾਂ ਨੂੰ ਚਾਹੀਦਾ ਸੀ, ਚਲੋ ਜੇ ਪਹਿਲਾਂ ਨਹੀਂ ਆਪਣੀ ਪ੍ਰਧਾਨਗੀ ਛੱਡੀ ਦੋ ਹਜ਼ਾਰ ਸਤਾਰਾਂ ਜਾਂ ਬਾਈ ਚ ਪਰ ਜਦੋਂ ਆਪਣੀ ਚਿੱਠੀ ਦੇ ਕੇ ਆਏ ਨੇ ਆਪਣੇ ਉਹਨਾਂ ਨੇ ਆਪਣੀਆਂ ਗਲਤੀਆਂ ਮੰਨੀਆਂ, ਗੁਨਾਹ ਕਬੂਲੇ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਅੱਗੇ ਜਾ ਕੇ ਉਹਨਾਂ ਨੂੰ ਉਸ ਤੋਂ ਬਾਅਦ ਤੁਰੰਤ ਅਸਤੀਫਾ ਦੇਣਾ ਚਾਹੀਦਾ ਸੀਗਾ ਹਜੇ ਉਹਨਾਂ ਨੇ ਨਿਮਰਤਾ ਨਹੀਂ ਦਿਖਾਈ ਲੇਕਿਨ ਸਿੰਘ ਸਾਹਿਬ ਨੇ ਆਪਣੇ ਫੈਸਲੇ 'ਚ ਇਹ ਵੀ ਕਿਹਾ ਕਿ ਨਿਮਾਣੇ ਸਿੱਖ ਵਜੋਂ ਆਪਣੇ ਪੇਸ਼ ਹੋ ਗਏ ਤਾਂ ਤੁਸੀਂ ਇੱਥੇ ਆ ਕੇ ਮਾਫੀ ਮੰਗੋ।
ਜੀ, ਜੀ। ਜੀ, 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 ਜੀ।
ਪਹਿਲਾਂ ਤਾਂ ਨਿਮਾਣੇ ਬਣਨ, ਨਿਮਰਤਾ ਦਿਖਾਉਣ, Akali Dal ਦੀ ਪ੍ਰਧਾਨਗੀ ਛੱਡਣ, ਉਸ ਤੋਂ ਬਾਅਦ ਉੱਥੇ ਜਾ ਕੇ ਪੇਸ਼ ਹੋਣ, ਫਿਰ ਪੇਸ਼ ਹੋ ਕੇ ਆਪਣੀ ਮਾਫੀ ਮੰਗਣ, ਫਿਰ ਉਸ ਤੋਂ ਬਾਅਦ ਸਿੰਘ ਸਾਹਿਬਾਨ ਫੈਸਲਾ ਲੈਣਗੇ ਜਿਹੜਾ ਆਪਣੇ ਪਰੰਪਰਾ ਦੇ ਮੁਤਾਬਕ ਹੋਊਗਾ।
ਜੀ।
ਉਹ ਜਦੋਂ ਅਗਲਾ ਸਮਾਂ ਆਊਗਾ ਉਦੋਂ ਵਿਚਾਰਿਆ ਜਾਊਗਾ। ਲੇਕਿਨ ਜੋ ਸਿੱਖ ਸੰਗਤ ਚਾਹੁੰਦੀ ਹੈ, ਜੋ ਸਿੱਖ ਪੰਥ ਦੀ ਭਾਵਨਾ ਆ, ਸਾਰਿਆਂ ਨੂੰ ਉਹਦੇ ਮੁਤਾਬਕ ਹੀ ਆਪਣੇ ਵਿਚਾਰ ਰੱਖਣੇ ਚਾਹੀਦੇ ਨੇ ਜਾਂ ਆਪਣਾ ਮਨ ਬਣਾਉਣਾ ਚਾਹੀਦਾ ਜਾਂ ਫੈਸਲਾ ਲੈਣਾ ਚਾਹੀਦਾ।
ਜੀ।
ਅੱਜ ਆਪਾਂ ਹਜੇ ਉਸ ਸਮੇਂ ਬਾਰੇ ਕੁਝ ਕਹਿ ਨਹੀਂ ਸਕਦੇ, ਲੇਕਿਨ ਇੱਕ ਗੱਲ ਮੈਂ ਹੋਰ ਕਹੂੰਗਾ ਕਿ ਜਿਹੜਾ ਬੰਦਾ ਤਨਖਾਹੀਆ ਕਰਾਰ ਦਿੱਤਾ ਜਾਂਦਾ ਆ, ਉਹਦਾ ਜਿਹੜਾ ਮਿਆਰ ਸਿੱਖ ਪੰਥ ਦੇ ਨਿਗਾਹ ਦੇ ਸਾਹਮਣੇ ਬਹੁਤ ਥੱਲੇ ਆ ਜਾਂਦਾ ਆ।
ਜੀ, ਜੀ।
ਸੋ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਉਹ ਜਿਹੜੀ ਗੱਲ ਆ, ਕਿਸੇ ਵੀ ਕੋਈ ਵਿਅਕਤੀ ਹੋਵੇ, ਚਾਹੇ ਉਹਨੇ ਆਪਣੇ ਕਿਤੇ ਵੀ ਆਪਣੀ ਵੱਡੀ ਪਦਵੀ ਉਹਨੇ ਹਾਸਲ ਕੀਤੀ ਹੋਵੇ ਜਾਂ ਆਪਣੇ ਵੱਡੇ ਅਹੁਦੇ ਤੇ ਰਿਹਾ ਹੋਵੇ, ਉਹ ਗੱਲ ਦੁਬਾਰਾ ਬਣਦੀ ਨਹੀਂ। ਤੇ ਉਹ ਅੱਜ ਤਨਖਾਹੀਏ ਨੇ ਤੇ ਉਹਨਾਂ ਦੀ ਜਿਹੜੀ ਇਸ ਗੱਲ ਨਾਲ ਬਹੁਤ ਉਹਨਾਂ ਦੀ ਸ਼ਾਕ ਨੂੰ ਢਾਹ ਲੱਗੀ ਹੈ ਆਪਣੇ ਵਿਅਕਤੀਗਤ ਤੌਰ ਤੇ। ਪਰ ਜੇ ਇਹ ਗੱਲਾਂ ਸਾਰੀਆਂ ਪਹਿਲਾਂ ਕਰ ਲੈਂਦੇ ਜੋ ਅਸੀਂ ਪਹਿਲਾਂ ਕਹਿੰਦੇ ਸੀਗੇ, ਤੇ ਇਹ ਗੱਲਾਂ ਇੰਨਾ ਨੁਕਸਾਨ ਸ਼ਾਇਦ ਨਾ ਹੁੰਦਾ ਜਾਂ ਇੰਨਾ ਖਲਾਰਾ ਨਾ ਪੈਂਦਾ। ਪਰ ਉਹ ਜਦੋਂ ਸਮਾਂ ਆਊਗਾ ਗਗਨ ਜੀ, ਉਦੋਂ ਇਸ ਗੱਲ ਤੇ ਵਿਚਾਰਿਆ ਜਾਊਗਾ।
ਜੀ। Wadala Sahib, in case in case ਜੇ akal takhat sahib ਵੱਲੋਂ ਪ੍ਰਧਾਨਗੀ ਵਾਲੇ ਮਸਲੇ ਤੇ ਜਾਂ ਹੋਰ ਦੇ ਵਿੱਚ ਕੋਈ ਦਖਲਅੰਦਾਜ਼ੀ ਨਾ ਹੋਈ, ਨਾ ਦਿੱਤੀ ਗਈ, ਕੇਵਲ ਸਜ਼ਾ ਦਿੱਤੀ ਗਈ, ਤਾਂ ਕੀ ਇਹ ਸੰਭਵ ਆ ਸੁਖਬੀਰ ਬਾਦਲ ਦੇ ਪ੍ਰਧਾਨ ਰਹਿੰਦਿਆਂ ਤੁਸੀਂ ਚੱਲ ਸਕੋਗੇ? ਕਿਉਂਕਿ ਜਿਹੜਾ ਮਸਲਾ ਤੁਸੀਂ ਅਕਾਲ ਤਖਤ akal takhat sahib ਤੇ ਲੈ ਕੇ ਗਏ ਸੀ, akal takhat sahib ਨੇ ਉਹਦੀ ਸਜ਼ਾ ਵੀ ਸੁਣਾ ਦੇਣੀ ਹੈ। ਜੇ ਸੁਖਬੀਰ ਬਾਦਲ ਸਜ਼ਾ ਪੂਰੀ ਕਰ ਲੈਂਦੇ ਆ, ਮੈਂ ਇਹ ਪੁੱਛਦਾ, ਫਿਰ ਤੁਹਾਡਾ ਕੀ ਅੱਗੇ ਸਟੈਪ ਰਹੇਗਾ ਜੀ?
ਦੇਖੋ, ਪਹਿਲਾਂ ਤਾਂ ਪ੍ਰਧਾਨਗੀ ਛੱਡਣੀ ਹੈ, ਤਾਂ ਪ੍ਰਧਾਨਗੀ ਛੱਡੀ ਨਹੀਂ ਜਿਹੜਾ ਤੁਸੀਂ ਆਹ ਸਵਾਲ ਕੀਤਾ ਆ ਪ੍ਰਧਾਨਗੀ ਤਾਂ ਛੱਡੀ ਨਹੀਂ ਪ੍ਰਧਾਨਗੀ ਛੱਡਣ ਤੇ ਉਸ ਤੋਂ ਬਾਅਦ ਆਪਣੀ ਜਿਹੜੀ ਸਜ਼ਾ ਭੁਗਤਣ, ਫਿਰ ਸਜ਼ਾ ਭੁਗਤਣ ਤੋਂ ਬਾਅਦ ਮੈਂ ਫਿਰ ਉਹੀ ਗੱਲ ਆਖੂੰਗਾ ਕਿ ਜਿਹੜੀ ਸੰਗਤ ਜਾਂ Akali Dal ਦਾ ਜਿਹੜਾ ਜਿਹੜਾ ਮੋਢੇ ਆ ਵਰਕਰ ਨੇ Akali Dal ਦੇ, ਉਹ ਕੀ ਚਾਹੁੰਦੇ ਨੇ?
ਜੀ। ਜੀ, ਜੀ, ਜੀ
ਇਹ ਤਾਂ ਹੈ ਨਹੀਂ ਨਾ ਜੀ ਵੀ ਇਕੱਲੇ ਸਰਦਾਰ ਸੁਖਬੀਰ ਸਿੰਘ ਬਾਦਲ ਹੀ Akali Dal ਦੇ ਪ੍ਰਧਾਨ ਬਣ ਸਕਦੇ ਆ ਜਾਂ ਬਣੇ ਰਹਿਣਗੇ ਜਾਂ ਦੁਬਾਰਾ ਦੁਬਾਰਾ ਬਣਨਗੇ।
ਜੀ।
ਜੇ ਜੇ ਇੱਕ ਵਾਰੀ ਪ੍ਰਧਾਨਗੀ ਛੱਡਤੀ, ਜਦੋਂ ਤਨਖਾਹੀਆ ਕਰਾਰ ਉਹਨਾਂ ਨੂੰ ਦੇਤਾ, ਉਹ ਮੁਜਰਮ ਘੋਸ਼ਿਤ ਹੋ ਗਏ ਤੇ ਦੁਬਾਰਾ ਪ੍ਰਧਾਨਗੀ ਲੈਣ ਦਾ ਕੋਈ ਤੁਕ ਬਣਦੀ ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ।
ਜੀ, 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 ਜੀ।
ਫਿਰ ਤਾਂ ਉਹਨਾਂ ਨੂੰ ਫਰਾਖਦਿਲੀ ਦਿਖਾਉਣੀ ਚਾਹੀਦੀ ਆ, ਨਵੀਂ ਲੀਡਰਸ਼ਿਪ ਨੂੰ ਮੋਹਰੇ ਲੈ ਕੇ ਆਉਣਾ ਚਾਹੀਦਾ।
ਜੀ, ਪਰ ਵਡਾਲਾ ਸਾਹਿਬ ਵਡਾਲਾ ਸਾਹਿਬ ਕਾਰਜਕਾਰੀ ਪ੍ਰਧਾਨ ਭੂੰਦੜ ਸਾਹਿਬ ਨੂੰ ਲਾ ਦਿੱਤਾ ਗਿਆ, ਪ੍ਰਧਾਨਗੀ ਭਾਵੇਂ ਉਹਨਾਂ ਨੇ ਨਹੀਂ ਛੱਡੀ, ਉਹਦੇ ਤੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਕਹੂੰਗਾ ਉਹੀ ਆ ਗਗਨ ਜੀ ਵੀ ਇਹ ਉਹਨਾਂ 'ਚ ਨਿੱਜ ਪ੍ਰਸਤੀ ਦਿਸਦੀ ਆ, ਉਹਨਾਂ 'ਚ ਪੰਥ ਪ੍ਰਸਤੀ ਨਹੀਂ ਦਿਸਦੀ।
ਜੀ, ਜੀ ਜੀ ਜੀ
ਜੇ ਪੰਥ ਪ੍ਰਸਤੀ ਹੁੰਦੀ ਤੇ ਉਹ ਆਪਣੇ ਅੱਜ ਤੋਂ ਕਈ ਦਿਨ ਪਹਿਲਾਂ ਜਾਂ ਕਈ ਸਮਾਂ ਪਹਿਲਾਂ ਉਹ ਆਪਣੇ ਪ੍ਰਧਾਨਗੀ ਛੱਡ ਦਿੰਦੇ।
ਜੀ ਜੀ ਹੂੰ ਹੂੰ
ਕੱਲ ਵੀ ਪ੍ਰਧਾਨਗੀ ਨਹੀਂ ਛੱਡੀ, ਨਿੱਜ ਪ੍ਰਸਤੀ ਕਰਕੇ ਉਹਨਾਂ ਨੂੰ ਪਤਾ ਨਹੀਂ ਕੀ ਉਹਨਾਂ ਨੂੰ ਲਾਲਸਾ ਆ ਪ੍ਰਧਾਨਗੀ ਦੀ, ਛੱਡ ਦੇਣੀ ਚਾਹੀਦੀ ਸੀ।
ਹੂੰ ਹੂੰ ਹੂੰ
ਭੂੰਦੜ ਸਾਹਿਬ ਨੂੰ ਆਪਣੇ ਕਾਰਜਕਾਰਨੀ ਪ੍ਰਧਾਨ ਲਾਉਣ ਦਾ ਕੋਈ ਮਾਇਨਾ ਨਹੀਂ, ਕੋਈ ਉਹਦੀ ਤੁਕ ਨਹੀਂ ਬਣਦੀ ਕਰਕੇ ਪ੍ਰਧਾਨ ਆਪ ਜੋ ਹੈਗੇ ਆ ਆਪਣੇ ਸੁਖਬੀਰ ਸਿੰਘ ਬਾਦਲ, ਪਰ ਉਹਨਾਂ ਨੂੰ ਪਤਾ ਸੀ ਵੀ ਅੱਜ ਫੈਸਲਾ ਆਉਣਾ ਆ।
ਜੀ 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 ਜੀ
ਸਿੱਖ ਸੰਗਤ ਦੀ ਟੇਕ ਆ, ਟੇਕ ਲੱਗੀ ਆ ਉਸ ਫੈਸਲੇ ਉੱਪਰ, ਸਿੱਖ ਸੰਗਤ ਦੀ ਨਿਗਾਹ ਆ ਸਿੰਘ ਸਭਾ ਦੇ ਫੈਸਲੇ ਤੇ, ਤੇ ਉਹਨਾਂ ਨੂੰ ਕੱਲ ਜੇ ਅੱਜ ਨਹੀਂ ਤਾਂ ਕੱਲ ਛੱਡ ਦੇਣੀ ਚਾਹੀਦੀ ਸੀ।
ਜੀ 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 ਜੀ
ਹੁਣ ਤਾਂ ਸਿੰਘ ਸਾਹਿਬਾਨ ਦੇ ਆਪਣੇ ਫੈਸਲੇ ਮੁਤਾਬਕ ਛੱਡਣੀ ਪੈਣੀ ਆ।
ਜੀ ਜੀ
ਸੋ ਇਹ ਉਹਨਾਂ ਦੇ ਵਿੱਚ ਹਜੇ ਨਿੱਜ ਪ੍ਰਸਤੀ ਜ਼ਿਆਦੀ ਆ, ਪੰਥ ਪ੍ਰਸਤੀ ਘੱਟ ਆ।
ਹੂੰ
ਲੇਕਿਨ ਇਹ ਹਜੇ ਵੀ ਨਿਮਰਤਾ 'ਚ ਉਹਨਾਂ ਨੂੰ ਰਹਿ ਕੇ ਹਲੀਮੀ 'ਚ ਉਹਨਾਂ ਨੂੰ ਆਪਣੇ ਮਨ ਨੂੰ ਰੱਖਣਾ ਚਾਹੀਦਾ ਤੇ ਤੁਰੰਤ Akali Dal ਦੀ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਚਾਹੀਦਾ।
ਜੀ ਜੀ ਸ਼ੁਕਰੀਆ Wadala ਸਾਹਿਬ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਮਾਂ ਕੱਢਿਆ ਜੀ।
ਮਿਹਰਬਾਨੀ ਜੀ ਤੁਹਾਡੀ।
ਜੀ ਜੀ ਸ਼ੁਕਰੀਆ Wadala ਸਾਹਿਬ ਜੀ।
Thank you ਜੀ ਗਗਨਦੀਪ ਸਿੰਘ ਜੀ, thank you.